ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ Thandai ਬਣਾਵਾਂਗੇ। ਆਪਾਂ ਪਹਿਲਾਂ ਵੀ ਬਣਾਈ ਸੀ, ਅੱਜ ਆਪਾਂ ਹੋਰ ਤਰੀਕੇ ਨਾਲ ਬਣਾਵਾਂਗੇ, ਹੋਰ ਸਮਾਨ ਪਾਵਾਂਗੇ ਵਿੱਚ। ਤੇ ਮਿਸ਼ਰੀ ਹੈ, ਪਹਿਲਾਂ ਆਪਾਂ ਮਿਸ਼ਰੀ ਨੂੰ ਕੁੱਟਾਂਗੇ। ਇਹਨੂੰ ਆਪਾਂ ਕੁੱਟ ਕੇ ਬਾਹਰ ਕੱਢ ਲਾਂਗੇ, ਬਾਕੀ ਦਾ ਸਮਾਨ ਆਪਾਂ ਫੇਰ ਕੁੱਟਾਂਗੇ। ਆਪਾਂ ਮਗਜ ਤੇ ਬਦਾਮ ਭਿਉਂ ਕੇ ਰੱਖੇ ਸੀ, ਹੁਣ ਆਪਾਂ ਇਹ ਛਿੱਲਾਂਗੇ। ਨਾਲੋਂ ਨਾਲ ਕੁੰਡੇ 'ਚ ਪਾਈ ਜਾਵਾਂਗੇ। ਹੁਣ ਆਪਾਂ ਮਗਜ ਪਾ ਦਿਆਂਗੇ ਵਿੱਚ। ਥੋੜਾ ਜਿਹਾ ਆਪਾਂ ਕਰਾ ਦੁੱਧ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ ਕੁੱਟ ਦਿਆਂਗੇ। ਹੁਣ ਕਾਜੂ ਤੇ ਆਹ ਦਾਖਾਂ ਤੇ ਇਲਾਇਚੀਆਂ ਇਹ ਪਾਵਾਂਗੇ।
ਹੁਣ ਸੌਂਫ ਤੇ ਕਾਲੀਆਂ ਮਿਰਚਾਂ ਆਪਾਂ ਇਹ ਪਾਵਾਂਗੇ। ਥੋੜਾ ਜਿਹਾ ਦੁੱਧ ਪਾਵਾਂਗੇ, ਥੋੜਾ ਜਿਹਾ ਹੋ ਗਿਆ। ਥੋੜਾ ਜਿਹਾ ਦੁੱਧ ਆਪਾਂ ਹੋਰ ਪਾਵਾਂਗੇ ਕਰਾਂ। ਚੰਗੀ ਤਰ੍ਹਾਂ ਰਗੜ ਲਾਂਗੇ ਆਪਾਂ। ਲਓ, ਆਪਾਂ ਚੰਗੀ ਤਰ੍ਹਾਂ ਰਗੜ ਲਿਆ ਤੇ ਹੁਣ ਆਪਾਂ ਗੁਲਾਬ ਦੀਆਂ ਪੱਤੀਆਂ ਪਾਵਾਂਗੇ। ਦੁੱਧ ਹੋਰ ਪਾਵਾਂਗੇ।
ਲਓ, ਹੁਣ ਆਪਾਂ ਜਿਹੜੀ ਮਿਸਰੀ ਕੁੱਟ ਕੇ ਰੱਖੀ ਹੈ ਤੇ ਉਹ ਪਾਵਾਂਗੇ। ਵਿੱਚ ਦੁੱਧ ਪਾਵਾਂਗੇ ਕਰਾਂ। ਹੁਣ ਆਪਾਂ ਇਹਨੂੰ ਚਮਚੇ ਨਾਲ ਹਿਲਾਵਾਂਗੇ। ਆਪਾਂ ਦੁੱਧ ਹੋਰ ਪਾਵਾਂਗੇ। ਲਓ, ਹੁਣ ਆਪਾਂ ਸਾਰਾ ਚੰਗੀ ਤਰ੍ਹਾਂ ਰਗੜ ਲਿਆ ਤੇ ਹੁਣ ਆਪਾਂ ਬਰਫ਼ ਪਾਵਾਂਗੇ ਭੰਨ ਕੇ, ਭੰਨ ਕੇ ਰੱਖੀ ਹੋਈ ਹੈ। ਇਹ ਬਣ ਗਈ ਹੈ Thandai ਬਹੁਤ ਵਧੀਆ, ਗਰਮੀਆਂ 'ਚ ਬਹੁਤ ਵਧੀਆ ਰਹਿੰਦੀ ਹੈ Thandai. ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਾੜਾ ਜਿਹਾ ਖੋਰ ਕੇ ਤੇ ਗਲਾਸਾਂ 'ਚ ਪਾ ਲਾਂਗੇ।
ਬਹੁਤ ਵਧੀਆ ਠੰਡਿਆਈ ਬਣੀ ਹੈ ਆਪਣੀ, ਬਹੁਤ ਵਧੀਆ ਬਣੀ ਹੈਗੀ। ਗੁਲਾਬ ਦੇ ਫੁੱਲ ਪਾ ਕੇ, ਗੁਲਾਬ ਦੇ ਪੱਤੀਆਂ ਪਾ ਕੇ ਬਹੁਤ ਵਧੀਆ ਬਣੀ ਹੈ। ਤੁਹਾਨੂੰ ਟੇਸਟ ਕਰਕੇ ਦਿਖਾਵਾਂਗੇ ਕਿੰਨੀ ਕੁ ਵਧੀਆ ਬਣੀ ਹੈ। ਬਹੁਤ ਹੀ ਵਧੀਆ ਬਣੀ ਹੈ, ਕਾਲੀ ਕੂਲੀ ਮਿਰਚ ਪਾ ਕੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।